ਨਾ ਕੋਈ ਦਲੀਲ ਤੇ ਨਾ ਕੋਈ ਤਰੀਕ, ਮੌਕੇ ਤੇ ਹੋਏ ਵੱਡੇ ਵੱਡੇ ਕੇਸਾਂ ਦੇ ਨਿਪਟਾਰੇ। ਜੇਕਰ ਇਸ ਤਰੀਕੇ ਦੇ ਨਾਲ ਕੇਸਾਂ ਦੇ ਨਿਪਟਾਰੇ ਹੋ ਜਾਣ ਤਾਂ ਫਿਰ ਲੋਕਾਂ ਨੂੰ ਕੋਰਟ ਕਚਹਿਰੀਆਂ ਦੇ ਚੱਕਰਾਂ ਤੋਂ ਰਾਹਤ ਮਿਲੇਗੀ, ਉਹਨਾਂ ਦੀ ਮਿਹਨਤ ਦੀ ਕਮਾਈ ਦਾ ਬਚਾਅ ਹੋਵੇਗਾ। ਜੀ ਹਾਂ, ਰਾਮਪੁਰਾ, ਤਲਵੰਡੀ ਸਾਬੋ ਤੇ ਬਠਿੰਡਾ ਅਦਾਲਤਾਂ ਦੇ ਵਿੱਚ ਕੌਮੀ ਲੋਕ ਅਦਾਲਤ ਲਗਾਈ ਗਈ। ਏਡੀਆਰ ਸੈਂਟਰ ਕਚਹਿਰੀਆਂ ਬਠਿੰਡਾ ਵਿਖੇ ਕੌਮੀ ਲੋਕ ਅਦਾਲਤ ਲਾਈ। ਜ਼ਿਲ੍ਹਾ ਸੈਸ਼ਨ ਜੱਜ ਸਹਿਬਾਨ ਨੇ ਮੀਡੀਆ ਨੂੰ ਦੱਸਿਆ ਕਿ ਬਠਿੰਡਾ ਜ਼ਿਲ੍ਹੇ ਦੇ ਵਿੱਚ ਤਿੰਨ ਜਗ੍ਹਾ ਤੇ ਕੌਮੀ ਲੋਕ ਅਦਾਲਤ ਲਗਾਈ ਗਈ ਹੈ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਲੋਕਾਂ ਦੇ ਜੋ ਕੋਰਟ ਵਿੱਚ ਕੇਸ ਚੱਲ ਰਹੇ ਸਨ, ਲੋਕ ਅਦਾਲਤ ਵਿੱਚ ਉਹਨਾਂ ਨੇ ਆਪਣੇ ਕੇਸ ਲਾਏ ਅਤੇ ਅੱਜ ਉਹਨਾਂ ਦਾ ਨਿਪਟਾਰਾ ਹੋਇਆ ਤੇ ਅਗਲੀ ਲੋਕ ਅਦਾਲਤ ਬਾਰੇ ਵੀ ਉਹਨਾਂ ਨੇ ਦੱਸਿਆ। ਸਭ ਤੋਂ ਪਹਿਲਾਂ ਸੁਣਦੇ ਹਾਂ ਬਿਆਨ।
ਅਹ ਠੀਕ ਹੈ ਨਾ ਜਿਹੜੀ ਅੱਜ ਲੋਕ ਅਦਾਲਤ ਲਗਾਈ?
ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੇਰਾ ਨਮਸਕਾਰ। ਮੈਂ ਅੱਜ ਚੌਦਾਂ ਨੌ ਦੋ ਹਜ਼ਾਰ ਚੌਵੀ ਨੂੰ ਜੋ ਸਾਡੀ ਕੌਮੀ ਪੱਧਰ ਦੀ ਲੋਕ ਅਦਾਲਤ ਬਠਿੰਡਾ, ਰਾਮਪੁਰਾ ਔਰ ਤ- ਤਲਵੰਡੀ ਸਾਬੋ ਵਿੱਚ ਲਗਾਈ ਜਾ ਰਹੀ ਹੈ, ਇਸ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੇ ਅਸੀਂ ਗੱਲ ਕਰੀਏ ਤੇ ਅੱਜ ਦੇ ਜਿਹੜੇ ਅਸੀਂ ਟਾਰਗੇਟ ਕੇਸ ਕੀਤੇ ਨੇ, ਇਹ ਮੋਰ ਦੈਨ ਪੱਚੀ ਹਜ਼ਾਰ ਤੋਂ ਵੱਧ ਕੇਸਿਸ ਅਸੀਂ ਅੱਜ ਟਾਰਗੇਟ ਕੀਤੇ ਹੋਏ ਨੇ। ਮੇਨਲੀ ਜਿਹੜਾ ਸਾਡਾ ਫੋਕਸ ਹੈ ਰੈਵਨਿਊ ਕੋਰਟਾਂ ਦੇ ਵਿੱਚ ਕੇਸਿਸ ਪੈਂਡਿੰਗਾਂ ਦਾ, ਔਰ ਜਿਹੜੇ ਸਾਡੇ ਆਮ ਤੌਰ ਤੇ ਕੋਰਟਾਂ ਦੇ ਵਿੱਚ ਪੈਂਡਿੰਗ ਨੇ, ਉਹਨਾਂ ਨੂੰ ਅਸੀਂ ਮੋਸਟਲੀ ਬੈਂਕ ਕੇਸਿਸ ਜਿਵੇਂ ਹੈਗੇ ਆ ਰਿਕਵਰੀ ਦੇ ਜਾਂ ਚੈੱਕ ਨਾਲ ਰਿਲੇਟਡ ਕੇਸਿਸ ਹੈ, ਉਹਨਾਂ 'ਤੇ ਜ਼ਿਆਦਾ ਅਸੀਂ ਫੋਕਸ ਕੀਤਾ ਹੈ ਤਾਂ ਕਿ ਲੋਕਾਂ ਨੂੰ ਘਰ ਬੈਠੇ ਹੀ ਜਲਦੀ ਤੋਂ ਜਲਦੀ ਔਰ ਫ੍ਰੀ ਜਿਹੜਾ ਹੈ ਨਿਆਂ ਮਿਲ ਸਕੇ। ਔਰ ਇਸ ਵਿੱਚ ਸਭ ਤੋਂ ਵੱਧ ਸ਼ਮੂਲੀਅਤ ਸਾਡੇ ਅ, ਅ, ਇਸ ਨੂੰ ਪ੍ਰੋਗਰਾਮ ਨੂੰ ਮੇਨ ਪ੍ਰੋਗਰੈਸ ਕਰਾਉਣ ਵਿੱਚ ਸਾਡਾ ਮੀਡੀਆ ਦਾ ਵੀ ਬਹੁਤ ਹੱਥ ਹੈ, ਕਿਉਂਕਿ ਅਸੀਂ ਪਿਛਲੀ ਲੋਕ ਅਦਾਲਤ ਤੇ ਇਸ ਵਾਰ ਦੀ ਲੋਕ ਅਦਾਲਤ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ ਵੀ ਅਸੀਂ ਪਿਛਲੇ ਨਾਲੋਂ ਵੀ ਵੱਧ ਜਿਹੜੇ ਇਹ ਕੇਸ ਇਸ ਲੋਕ ਅਦਾਲਤ ਵਿੱਚ। ਮੈਂ ਦੇਖੋ ਇਹ ਕਹਾਂਗਾ ਵੀ ਜਿਹੜੀ ਆਉਣ ਵਾਲੀ ਜਿਹੜੀ ਲੋਕ ਅਦਾਲਤ ਹੈ, ਚੌਦਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਦਸੰਬਰ ਦੇ ਮਹੀਨੇ 'ਚ ਲਗਾਈ ਜਾ ਰਹੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਇਕੱਲੀ ਇਹ ਲੋਕ ਅਦਾਲਤ ਜਿਹੜੀ ਹੈ ਇਹ ਮੰਥਲੀ ਜਾਂ ਥ੍ਰੀ ਮੰਥਲੀ ਲਾਉਂਦੇ ਹਾਂ। ਆਮ ਤੌਰ 'ਤੇ ਹਰੇਕ ਕੋਈ ਵੀ ਬੰਦਾ ਜਿਸ ਨੂੰ ਲੱਗਦਾ ਹੈ ਵੀ ਮੇਰਾ ਕੇਸ ਜਿਹੜਾ ਹੈ ਉਹ ਲੋਕ ਸਾਡਾ ਕੰਪਰੋਮਾਈਜ਼ ਹੋ ਸਕਦਾ ਹੈ, ਔਰ ਕੋਰਟਾਂ ਜਿਹੜੀਆਂ ਅੱਜ ਇਸ ਹਿਸਾਬ ਨਾਲ ਬੜੀਆਂ ਅ, ਬੁਲੰਦ ਆਵਾਜ਼ 'ਚ ਕਹਿੰਦੀਆਂ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੇਸ ਜਿਹੜਾ ਹੈ ਉਹ ਲੋਕ ਅਦਾਲਤ ਜਾਂ ਜਾਂ ਕੰਪਰੋਮਾਈਜ਼ ਨਾਲ ਹੋਣਾ ਹੈ, ਤੁਸੀਂ ਕਿਸੇ ਵੀ ਵਕਤ ਆਪਣੀ ਐਪਲੀਕੇਸ਼ਨ ਜਿਹੜੀ ਕੋਰਟ ਵਿੱਚ ਦੇ ਸਕਦੇ ਹੋ। ਔਰ ਜੇ ਤੁਹਾਨੂੰ ਲੱਗਦਾ ਵੀ ਹਾਲੇ ਕੇਸ ਨਹੀਂ ਵੀ ਪਿਆ, ਇਹਨਾਂ ਨੂੰ ਵੀ ਜਿਹੜਾ ਅਸੀਂ ਸੁਣਵਾਈ ਕਰਵਾ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਪ੍ਰੀ ਲਿਟੀਗੇਸ਼ਨ ਸਟੇਜ ਕਹਿੰਦੇ ਹਾਂ, ਇਹਨਾਂ ਕੇਸਾਂ ਦਾ ਵੀ ਅਸੀਂ ਲੋਕ ਅਦਾਲਤ ਹੈ ਟਾਈਮ ਟੂ ਟਾਈਮ ਲਾਉਂਦੇ ਰਹਿੰਦੇ ਹਾਂ। ਸੋ ਸਾਰਿਆਂ ਨੂੰ ਅ, ਆਉਣ ਵਾਲੀ ਚੌਦਾਂ ਬਾਰਾਂ ਜਾਂ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕੋਈ ਆਪਣਾ ਮੈਟਰ ਅਸੀਂ ਕਿਸੇ ਵੀ ਲੋਕ ਅਦਾਲਤ 'ਚ ਲਵਾਉਣਾ ਹੈ, ਉਹ ਆ ਕੇ ਸਾਨੂੰ ਦਰਖਾਸਤ ਦੇ ਸਕਦਾ ਹੈ, ਜਾਂ ਜੇ ਕੋਸ ਕੋਰਟ 'ਚ ਪੈਂਡਿੰਗ ਹੈ, ਉਹ ਮਾਨਯੋਗ ਅਦਾਲਤ ਨੂੰ ਦੇ ਸਕਦਾ ਐਪਲੀਕੇਸ਼ਨ। ਉਹਨਾਂ ਦਾ ਕੇਸ ਜਿਹੜਾ ਹੈ ਲੋਕ ਅਦਾਲਤ ਵਾਂਗੂ ਹੀ ਡਿਸਾਈਡ ਕੀਤਾ।
ਸੋ ਦੱਸ ਦਈਏ ਕਿ ਦੱਸਿਆ ਗਿਆ ਕਿ ਅਗਲੀ ਲੋਕ ਅਦਾਲਤ ਚੌਦਾਂ ਦਸੰਬਰ ਨੂੰ ਫਿਰ ਲਗਾਈ ਜਾ ਰਹੀ ਹੈ। ਜੋ ਲੋਕ ਰਹਿ ਗਏ, ਉਹ ਆਪਣੀ ਅਗਲੀ ਲੋਕ ਅਦਾਲਤ ਵਿੱਚ ਕੇਸ ਲਾ ਸਕਦੇ ਨੇ ਤੇ ਕੇਸ ਦਾ ਨਿਪਟਾਰਾ ਕਰ ਸਕਦੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।